Sangrur Police ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜੋ ਨਕਲੀ ਟ੍ਰੇਡਿੰਗ ਪਲੇਟਫਾਰਮ ਦੇ ਜ਼ਰੀਏ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਸੀ। ਪੁਲਿਸ ਮੁਤਾਬਕ ਇਸ ਗਿਰੋਹ ਦੇ ਵੱਲੋਂ ਹੁਣ ਤੱਕ ਫੇਕ ਟ੍ਰੇਡਿੰਗ ਪਲੇਟਫਾਰਮ ਦੇ ਜ਼ਰੀਏ 17,93,000 ਰੁਪਏ ਦੀ ਠੱਗੀ ਮਾਰੀ ਜਾ ਚੁੱਕੀ ਹੈ। ਇਸ ਗਿਰੋਹ ਦੇ 10 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਮੁਤਾਬਕ ਇਸ ਗਿਰੋਹ ਨੇ WhatsApp group ਦੇ ਜ਼ਰੀਏ ਕਰਨਵੀਰ ਬਾਂਸਲ ਨਾਂ ਦੇ ਇੱਕ ਸ਼ਖਸ ਦੇ ਨਾਲ ਸ਼ੇਅਰ ਮਾਰਕੀਟ 'ਚ ਨਿਵੇਸ਼ ਕਰਵਾਉਣ ਦੇ ਨਾਂ ਤੇ ਠੱਗੀ ਮਾਰੀ ਸੀ, ਜਿਸ ਤੋਂ ਬਾਅਦ ਪੀੜਤ ਦੇ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਗਈ ਸੀ।
ਇਹ ਇੱਕ ਸਾਈਬਰ ਦੀ ਠੱਗੀ ਸੀ। ਬੇਸਿਕਲੀ ਜਿੱਦਾਂ ਅੱਜ ਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ, ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਐਪਸ ਪ੍ਰਫੁੱਲਿਤ ਹੋ ਰਹੀ ਹੈ, ਉਹਦੇ ਵਿੱਚੋਂ ਇਹਨਾਂ ਨੇ ਇੱਕ ਜਾਅਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਪੈਸੇ ਉਹ 'ਚ ਪਵਾਉਣੇ ਤੇ ਜਦੋਂ ਲੋਕਾਂ ਨੇ ਉਹ 'ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ, ਤਦ ਇਹ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਦੀ ਠੱਗੀ ਵੱਜ ਜਾਂਦੀ ਸੀ। ਇੱਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ।
ਪੁਲਿਸ ਮੁਤਾਬਕ ਸ਼੍ਰੀ ਗੰਗਾਨਗਰ, ਅਬੋਹਰ ਅਤੇ ਮੋਹਾਲੀ 'ਚ ਰੇਡਾਂ ਕਰ ਇਸ ਗੈਂਗ ਦੇ 10 ਮੈਂਬਰ ਕਾਬੂ ਕੀਤੇ ਗਏ, ਜਿਨ੍ਹਾਂ 'ਚੋਂ ਇੱਕ ਮੁਲਜ਼ਮ ਸ਼੍ਰੀ ਗੰਗਾਨਗਰ ਰਾਜਸਥਾਨ ਦਾ, ਇੱਕ ਮੁਲਜ਼ਮ ਅਬੋਹਰ ਦਾ, ਇੱਕ ਲੁਧਿਆਣੇ ਦਾ, ਇੱਕ ਪਟਨਾ ਬਿਹਾਰ ਦਾ, ਦੋ ਗੁਜਰਾਤ ਦੇ, ਤਿੰਨ ਉੱਤਰ ਪ੍ਰਦੇਸ਼ ਦੇ ਅਤੇ ਇੱਕ ਫਰੀਦਾਬਾਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਹਨਾਂ ਮੁਲਜ਼ਮਾਂ ਦੇ ਕੋਲੋਂ 17 ਮੋਬਾਈਲ ਫੋਨ, 6 ਵੱਖੋ-ਵੱਖ ਖਾਤਿਆਂ ਦੀਆਂ ਚੈੱਕ ਬੁੱਕਾਂ, 5 ATM card ਅਤੇ ਇੱਕ ਪਾਸਪੋਰਟ ਵੀ ਬਰਾਮਦ ਹੋਇਆ ਹੈ।
ਇਹਦੇ ਵਿੱਚ ਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਹੈ। ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਹੈ, ਇੱਕ ਦੋਸ਼ੀ ਅਬੋਹਰ ਦਾ ਹੈ, ਇੱਕ ਲੁਧਿਆਣੇ ਦਾ ਹੈ, ਇੱਕ ਪਟਨਾ ਦਾ ਹੈ, ਇੱਕ ਗੁਜਰਾਤ ਦਾ ਹੈ, ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਹੈ ਜੀ ਤੇ ਇੱਕ ਦੋਸ਼ੀ ਫਰੀਦਾਬਾਦ ਹਰਿਆਣੇ ਦਾ। ਇਹ ਅੱਠ ਕੁ ਦੋਸ਼ੀ ਮੋਹਾਲੀ ਤੋਂ ਆਪਰੇਟ ਕਰ ਰਹੇ ਸੀ, ਦੋ ਦੋਸ਼ੀ ਜਿਹੜੇ ਹਰਿਆਣੇ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰਸਟੇਟ ਰੇਡਾਂ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ।
ਜੀ ਹਾਂ, ਇਸ ਮਾਮਲੇ ਨੇ ਮੁੜ ਸਾਬਿਤ ਕਰ ਦਿੱਤਾ ਹੈ ਕਿ ਕਿਸੇ ਤੇ ਵੀ ਬਿਨਾਂ ਸੋਚੇ ਸਮਝੇ ਭਰੋਸਾ ਕਰਨਾ ਕਿੰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਫਿਲਹਾਲ ਪੁਲਿਸ ਇਸ ਮਾਮਲੇ 'ਚ ਅੱਗੇ ਦੀ ਕਾਰਵਾਈ ਕਰ ਰਹੀ ਹੈ। ਇਹਨਾਂ ਮੁਲਜ਼ਮਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। sangrur ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC news.